ਲੁਧਿਆਣਾ ਦੇ ਐਮਸੀਐਲ ਆਫਿਸ ਦੇ ਵਿੱਚ ਘਪਲੇਬਾਜ਼ੀ ਦੇ ਮਾਮਲੇ ਦੀ ਗੱਲ ਕਰਾਂਗੇ। ਫਰਜ਼ੀ ਬਿੱਲਾਂ ਦੇ ਰਾਹੀਂ ਕਰੋੜਾਂ ਰੁਪਏ ਗਾਇਬ ਕਰਨ ਦੇ ਆਰੋਪ ਨੇ। ਨਗਰ ਨਿਗਮ ਦੇ 7 ਮੁਲਾਜ਼ਮਾਂ ਦੇ ਖਿਲਾਫ ਇਹ ਪਰਚਾ ਜੋ ਹੈ ਦਰਜ ਕੀਤਾ ਗਿਆ। ਹਾਲਾਂਕਿ ਉੱਚ ਅਧਿਕਾਰੀਆਂ ਤੋਂ ਲੈ ਕੇ ਸਫਾਈ ਸੇਵਕਾਂ ਤੇ FIR ਕੀਤੀ ਗਈ ਹੈ। ਭਾਰਤ ਭੂਸ਼ਣ ਆਸ਼ੂ ਦੀ ਪਤਨੀ ਨੇ MLA ਗੋਗੀ ਤੇ ਸਵਾਲ ਚੁੱਕੇ, MLA ਨੇ ਨਹੀਂ ਕਰਵਾਈ ਮਾਮਲੇ ਦੀ ਜਾਂਚ। ਜੀ ਹਾਂ, ਮਮਤਾ ਆਸ਼ੂ ਇਹ ਕਹਿੰਦੇ ਹੋਏ ਨਜ਼ਰ ਆਏ ਨੇ। ਹਾਲਾਂਕਿ ਦੂਜੇ ਪਾਸੇ ਨਗਰ ਨਿਗਮ ਕਮਿਸ਼ਨਰ ਦੇ ਨਾਲ ਗੱਲ ਕਰਨ ਦੀ ਇੱਥੇ ਬਾਰੇ ਕਿਹਾ ਗਿਆ ਹੈ ਗੋਗੀ ਦੇ ਵੱਲੋਂ। ਸੋ ਭਾਰਤ ਭੂਸ਼ਣ ਆਸ਼ੂ ਦੀ ਪਤਨੀ ਨੇ ਜਿੱਥੇ ਕਿ MLA ਗੋਗੀ ਤੇ ਇਲਜ਼ਾਮ ਲਗਾਏ ਨੇ ਕਿ MLA ਨੇ ਮਾਮਲੇ ਦੀ ਜਾਂਚ ਹੀ ਨਹੀਂ ਕਰਵਾਈ, ਦੂਜੇ ਪਾਸੇ MLA ਦੇ ਵੱਲੋਂ ਕਿਹਾ ਗਿਆ ਹੈ ਕਿ ਨਗਰ ਨਿਗਮ ਕਮਿਸ਼ਨਰ ਦੇ ਨਾਲ ਉਹ ਗੱਲ ਕਰਨਗੇ, ਗੱਲਬਾਤ ਤੋਂ ਬਾਅਦ ਹੀ ਕੋਈ ਹੱਲ ਨਿਕਲੇਗਾ। ਸੋ ਇਸ ਨੂੰ ਲੈ ਕੇ ਹੁਣ ਕਿਤੇ ਨਾ ਕਿਤੇ ਰੇੜਕਾ ਬਰਕਰਾਰ ਹੈ। ਉੱਚ ਅਧਿਕਾਰੀਆਂ ਤੋਂ ਲੈ ਕੇ ਸਫਾਈ ਦੇ ਜੋ ਵੀ ਕਰਮਚਾਰੀ ਨੇ ਉਹਨਾਂ ਤੇ ਵੀ ਇਹ ਮਾਮਲਾ ਦਰਜ ਕੀਤਾ ਗਿਆ। ਸੋ ਲੁਧਿਆਣਾ ਦੇ ਐਮਸੀਐਲ ਆਫਿਸ ਦੀ ਗੱਲ ਕਰ ਰਹੇ ਹਾਂ, ਜਿੱਥੇ ਕਿ ਘਪਲੇਬਾਜ਼ੀ ਦਾ ਇਹ ਮਾਮਲਾ ਸਾਹਮਣੇ ਆਇਆ ਹੈ। ਤਾਂ ਮਿਊਨਿਸਪਲ ਕਾਰਪੋਰੇਸ਼ਨ ਜ਼ੋਨ ਦੇ ਵਿੱਚ ਫਰਜ਼ੀ ਬਿੱਲਾਂ ਦੇ ਰਾਹੀਂ ਕਰੋੜਾਂ ਰੁਪਏ ਗਾਇਬ ਕਰਨ ਦੇ ਆਰੋਪ ਨੇ। ਨਗਰ ਨਿਗਮ ਦੇ 7 ਮੁਲਾਜ਼ਮਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਉੱਚ ਅਧਿਕਾਰੀਆਂ ਤੋਂ ਲੈ ਕੇ ਸਫਾਈ ਸੇਵਕ ਜੋ ਨੇ ਉਹਨਾਂ ਤੇ ਵੀ ਇਹ FIR ਹੋਈ ਹੈ।
ਮੈਂ ਤਾਂ ਕਮਿਸ਼ਨਰ ਸਾਹਿਬ ਦੇ ਨੇ ਤਾਂ ਜਾਂਚ ਸ਼ੁਰੂ ਹੀ ਕੀਤੀ ਆ। ਮੈਂ ਤਾਂ ਉਹਨਾਂ ਨੂੰ ਰਿਕੁਐਸਟ ਕਰਦੀ ਹਾਂ ਕਿ ਇਹਨੂੰ ਹੋਰ ਡੂੰਘਾਈ ਤੱਕ ਇਹਦੀ ਜਾਂਚ ਕੀਤੀ ਜਾਵੇ। ਜਿਹੜੇ ਮੁਲਾਜ਼ਮ ਹੋਰ ਹੈਗੇ ਆ, ਜਿਨ੍ਹਾਂ ਦਾ ਹੱਕ ਹੈ, ਮੇਰੇ ਜਿਹੜੇ ਹੋਰ ਭਰਾ ਆ, ਉਹਨਾਂ ਦਾ ਕਿਸੇ ਦਾ ਹੱਕ ਨਾ ਮਰੇ ਔਰ ਜਿਹੜੇ ਗਲਤ ਬੰਦੇ ਵਿੱਚ ਐਂਟਰ ਕੀਤੇ ਹੋਏ ਉਹਨਾਂ ਸਾਰਿਆਂ ਤੇ।
ਦੇਖੋ ਗੱਲ ਆ, ਕੱਲ੍ਹ ਹੀ ਮੈਨੂੰ ਪਤਾ ਲੱਗਿਆ ਤੁਹਾਡੇ ਮਾਧਿਅਮ ਰਾਹੀਂ। ਅੱਜ ਛੁੱਟੀ ਆ ਕਾਰਪੋਰੇਸ਼ਨ 'ਚ। ਸੋਮਵਾਰ ਨੂੰ ਮੈਂ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਜਿਹੜਾ ਵੀ ਬੰਦਾ ਇਸ ਘੁਟਾਲਿਆਂ 'ਚ ਸ਼ਾਮਲ ਹੋਇਆ, ਭਾਵੇਂ ਕਿਸ ਲੈਵਲ ਦਾ ਅਧਿਕਾਰੀ ਹੋਵੇ, ਭਾਵੇਂ ਕੋਈ ਮੁਲਾਜ਼ਮ ਹੋਵੇ, ਉਹ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਊ। ਮੇਰੀ ਗੱਲ ਸੁਣੋ, ਮੈਂ ਉਹੀ ਤੁਹਾਨੂੰ ਦੱਸਣਾ ਚਾਹੁੰਦਾ। ਮੈਂ ਹੁਣ ਤੁਹਾਡੇ ਮਾਧਿਅਮ ਰਾਹੀਂ ਮੈਨੂੰ ਪਤਾ ਲੱਗਿਆ, ਮੈਂ ਵੀ ਬਾਹਰੋਂ ਹੀ ਆ ਰਿਹਾ। ਮੈਨੂੰ ਕੀ ਕਹਿੰਦੇ ਸੋਮਵਾਰ ਤੱਕ ਦਾ ਟਾਈਮ ਦਿਓ, ਤੁਹਾਨੂੰ ਹਰ ਚੀਜ਼ ਆਪਾਂ ਵੈਸੇ ਵੀ ਪ੍ਰੈਸ ਕਾਨਫਰੰਸ ਕਰਨੀ ਹੈ ਸੋਮਵਾਰ ਨੂੰ। ਤੁਹਾਨੂੰ ਮੈਂ ਪਹਿਲੇ ਜੀ ਆਇਆਂ ਆਖਦਾ ਵੀ ਹੋਰ ਮਸਲਿਆਂ ਦੇ ਉੱਤੇ ਵੀ ਆਪਾਂ ਬੈਠਣਾ ਹੈਗਾ ਤੇ ਉਹਦੇ ਵਾਸਤੇ ਤੁਹਾਨੂੰ ਇੱਕ ਇੱਕ ਚੀਜ਼ ਪਾਰਦਰਸ਼ੀ ਤੌਰ ਦੇ ਉੱਤੇ ਤੁਹਾਨੂੰ ਦੱਸੀ ਜਾਊਗੀ।
ਬਖਸ਼ੇ ਨਹੀਂ ਜਾਣਗੇ?
ਬਿਲਕੁਲ ਨਹੀਂ ਬਖਸ਼ੇ ਜਾਣਗੇ, ਭਾਵੇਂ ਕਿਸ ਲੈਵਲ ਦਾ ਕੋਈ ਵੀ ਹੋਵੇ, ਭਾਵੇਂ ਸਾਡੇ ਵਾਲਿਆਂ 'ਚ ਹੋਵੇ ਕੋਈ, ਭਾਵੇਂ ਉੱਧਰ ਵਾਲਿਆਂ 'ਚ ਹੋਵੇ।
ਕੀ ਲੱਗਦਾ ਵੱਡੇ।
ਜਿਹੜੀ ਸਾਨੂੰ ਕੰਪਲੇਂਟ ਮਿਲੀ ਸੀਗੀ ਜਿਹੜੀ ਕਾਰਪੋਰੇਸ਼ਨ ਲੁਧਿਆਣਾ ਵੱਲੋਂ, ਤੇ ਇਹਦੇ ਵਿੱਚ ਜਿਹੜਾ ਗੁਲਸ਼ਨ ਰਾਏ ਇਹਨਾਂ ਦੇ ਹੈਲਥ ਆਫੀਸਰ ਨੇ, ਉਹਨਾਂ ਨੇ ਇਨਕੁਆਇਰੀ ਕੀਤੀ ਹੈ ਤੇ ਉਹ ਕੰਪਲੇਨੈਂਟ ਨੇ। ਉਹਨਾਂ ਨੇ ਦੱਸਿਆ ਕਿ ਜਿਹੜਾ ਇਹਨਾਂ ਦੀ ਕਾਰਪੋਰੇਸ਼ਨ ਦੇ ਵਿੱਚ ਜਿਹੜੇ 7 ਮੁਲਾਜ਼ਮਾਂ ਨੇ ਮਿਲ ਕੇ ਜਿਹੜਾ ਹੈਗਾ ਕਿ ਉਹਨਾਂ ਨੇ ਜਿਹੜੇ ਕਿ ਬੋਗਸ ਜਿਹੜੇ ਨੇ ਕੁਝ ਵਿਅਕਤੀਆਂ ਦੇ ਜਿਹੜੇ ਬਣਾ ਕੇ ਕਿ ਜਿਹੜੇ ਕਾਰਪੋਰੇਸ਼ਨ ਦਰਸਾਇਆ ਗਿਆ ਕਿ ਕਾਰਪੋਰੇਸ਼ਨ 'ਚ ਕੰਮ ਕਰਦੇ ਤੇ ਉਹਨਾਂ ਦੇ ਅਕਾਊਂਟਸ ਦੇ ਵਿੱਚ ਜਿਹੜੇ ਨੇ ਪੈਸੇ ਪਵਾਏ ਨੇ। ਤੇ ਜਿਹੜੀ ਇਹ ਆਡਿਟ ਹੋਇਆ ਸੀ ਇਹਨਾਂ ਦਾ ਕੈਗ ਵੱਲੋਂ 2022-23 ਦਾ, ਉਹਦੇ ਵਿੱਚ ਇਹ ਖੁਲਾਸਾ ਹੋਇਆ। ਤਾਂ ਉਹਦੇ ਤੇ ਅਸੀਂ ਜਿਹੜਾ ਇਹ 420 409 ਦਾ ਜਿਹੜਾ FIR register ਕੀਤੀ ਅੰਡਰ ਸੈਕਸ਼ਨ 406 420 409 ਤੇ 7 ਮੁਲਜ਼ਮਾਂ ਦੇ ਖਿਲਾਫ ਜਿਹੜੀ ਹੈਗੀ, ਜਿਹੜੇ ਕਿ ਸਾਰੇ ਹੀ EMPLOYEES ਨੇ ਕਾਰਪੋਰੇਸ਼ਨ, ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣਾ ਦੇ, ਉਹਨਾਂ ਦੇ ਖਿਲਾਫ ਦਰਜ ਹੋਈ ਹੈ।
ਬਿਲਕੁਲ ਮੈਂ।